ਪਿਆ ਸੀਗਾ।
ਇੱਥੇ ਕਿੰਨਾ ਚਿਰ ਵੇਟ ਕਰਦੇ ਆ ਜਾਓ।
ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣੋ, ਇੱਧਰ ਆਓ ਇੱਕ ਮਿੰਟ। ਕੀ ਕਹਿੰਦੇ, ਮੈਂ ਇਕੱਲੇ ਨਹੀਂ ਮਿਲਣਾ ਵਾ। ਤੇ ਦੱਸੋ ਫੇਰ।
1200।
ਇਕੱਲੇ ਦਾ 1200 ਹੈਂ? ਹੋਟਲ ਦਾ ਮੈਂ ਆਈਡੀ ਪ੍ਰੂਫ ਨਹੀਂ ਦੇਣਾ ਕੋਈ?
ਨਾ ਨਾ, ਕੋਈ ਚੱਕਰ ਨਹੀਂ।
ਗੱਲ ਤਾਂ ਸੁਣੋ, ਰੁਕੋ ਜੀ ਇੱਕ ਮਿੰਟ ਪਹਿਲਾਂ, ਡਰ ਲੱਗ ਰਿਹਾ ਮੈਨੂੰ।
ਉਹ ਯਾਰ।
ਇੱਕ ਮਿੰਟ ਰੁਕੋ ਇੱਧਰ। ਗੱਲ ਸੁਣਿਓ। ਫੇਰ ਕਿੱਦਾਂ ਮਤਲਬ ਕੰਡੋਮ, ਵਿਦਆਊਟ ਕੰਡੋਮ?
ਮਿਲ ਜਾਣੇ ਉੱਥੇ ਦੇ।
ਉਹ ਗੱਲ ਤਾਂ ਸੁਣੋ। ਉਹ ਨਹੀਂ ਨਹੀਂ, ਫੇਰ ਕੀ ਹੋਇਆ? ਦੱਸੋ, ਕੁਛ ਨਹੀਂ ਕਹਿਣਾ ਇੱਥੇ ਕਿਸੇ ਨੇ। ਹੈਂ?
ਹਾਂਜੀ।
ਕੀ ਛੋਟ ਦਾ ਕੀ ਫਿਰ ਹਿਸਾਬ ਕਿਤਾਬ ਇਕੱਲੇ ਬੰਦੇ ਦਾ?
ਨਹੀਂ, ਮੈਂ ਤੁਹਾਨੂੰ ਕਿਹਾ ਨਾ 700 ਰੁਪਈਆ ਹੈ, 400 ਰੁਪਈਆ ਹੁੰਦਾ।
ਮੇਰੇ ਇੱਕ ਮਿੰਟ ਰੁਕੋ ਜੋ, ਰੁਕ ਤਾਂ ਜਾਓ। ਤੁਸੀਂ ਉੱਧਰ ਪਲਾਜ਼ੇ ਗਿਆ ਸੀਗਾ।
ਆ ਭਲਾ।
ਸਾਈਡ ਤੇ ਗੱਲ ਕਰ ਲਓ ਯਾਰ ਪਹਿਲਾਂ।
ਹਾਂ ਹਾਂ, ਨਹੀਂ, ਸਹੀ ਗੱਲ ਆ। ਹਾਂਜੀ ਹਾਂਜੀ।
ਇੱਥੇ ਹੀ ਖੜੇ ਹੋ ਜਾਓ, ਮੈਂ ਅੱਗੇ ਖੜਾ। ਮੇਰੀ ਗੱਲ ਸੁਣੋ, ਇਕੱਲੇ ਬੰਦੇ ਦਾ ਦੱਸੋ ਕੀ ਹਿਸਾਬ ਕਿਤਾਬ ਆ?
ਮੈਂ ਤੁਹਾਨੂੰ ਕਿਹਾ ਨਾ, ਤੁਸੀਂ 1200 ਦੇ ਦਿਓ, ਵਿੱਚ ਰੂਮ ਦਾ ਮੈਂ ਦੇਣਾ ਸੀ 500 ਰੂਮ।
ਯਾਰ ਇਕੱਲਾ ਵਾਂ ਮੈਂ।
ਆਹੋ, ਤੇ 500 ਰੁਪਇਆ ਉਹ ਰੂਮ ਦਾ ਮੈਂ ਦੇ ਦੇਣਾ ਹੈ।
ਤੁਸੀਂ ਕਿਹਾ ਸੀਗਾ ਕਿ 1200 ਦੋ ਜਣਿਆਂ ਦਾ ਮੰਗਿਆ ਸੀਗਾ।
ਦੋ ਜਾਣਿਆਂ ਦਾ ਨਹੀਂ ਉਹ, ਮੈਂ 1200 ਕਿਹਾ ਸੀਗਾ। ਮੈਂ ਕਿਹਾ ਇੱਥੇ 400 ਰੁਪਇਆ ਰੂਮ ਦਾ ਆ, 500 ਮੈਂ ਲੈਣਾ, ਠੀਕ ਆ? ਮੈਂ ਇਹ ਕਿਹਾ ਸੀਗਾ।
ਤੇ ਫਿਰ ਕੋਈ ਰੇਡ ਰੂਡ ਦਾ ਪੰਗਾ ਤਾਂ ਨਹੀਂ?
ਨਹੀਂ ਯਾਰ, ਮੈਂ ਹੁਣੇ ਹਜੇ
ਯਾਰ ਪਤਾ ਕੀ ਚੱਕਰ ਆ? ਰੇਡ
ਮੈਂ ਸਮਝਦੀ ਹਾਂ।
ਸੁਣਨ ਚ ਆਇਆ ਵਾ, ਕਹਿੰਦੇ ਤੰਗ ਕਰਦੀ
ਕਿ ਰੇਡ ਪੁਲਿਸ ਰੇਡ ਪੈ ਜਾਂਦੀ ਇੱਥੇ।
ਉਹ ਯਾਰ, ਯਾਰ ਨਹੀਂ।
ਕਿਉਂਕਿ ਆਪਾਂ ਨਾ, ਹਾਂ, ਬਸ ਮੈਂ ਤਾਂ ਹੀ ਇੱਧਰ ਉੱਧਰ ਹੋ ਗਿਆ, ਤੁਸੀਂ ਲੱਭਦੇ ਪਏ ਸੀਗੇ।
ਨਹੀਂ ਯਾਰ, ਇੱਦਾਂ ਦਾ ਨਹੀਂ ਕੋਈ ਚੱਕਰ ਆ, ਜਾਣਾ ਤਾਂ ਆ ਜਾਓ ਯਾਰ।
ਮੇਰੀ ਗੱਲ ਸੁਣੋ, ਮੇਰੀ ਆਹ ਤਾਂ ਗੱਲ ਤਾਂ ਸੁਣੋ ਪਹਿਲਾਂ, ਫਿਰ ਬਾਅਦ ਤੁਸੀਂ ਅੰਦਰ ਆ ਕੇ ਕਹੋਗੇ ਮੈਂ ਇੱਦਾਂ ਨਹੀਂ ਕਰਦੀ, ਉੱਦਾਂ ਨਹੀਂ ਕਰਦੀ।
ਯਾਰ ਨਹੀਂ, ਮੈਂ ਜਿਹੜਾ ਕੰਮ
ਮੇਰੀ ਗੱਲ ਸੁਣੋ, ਮਤਲਬ ਫਕਿੰਗ ਵੀ ਵਿਦਆਊਟ ਕੰਡੋਮ?
ਹਾਂਜੀ।
ਸਕਿੰਗ ਫਕਿੰਗ ਦੋਨੋਂ ਵਿਦਆਊਟ ਕੰਡੋਮ? ਹੈਂ?
ਅੱਜ ਜਾ ਕੇ ਆਪਣਾ ਕੰਮ ਤੋਂ ਕਰਕੇ ਫ੍ਰੀ ਹੋਈਏ, ਸਹੀ ਆ ਨਾ?
ਪਤਾ ਕੀ ਚੱਕਰ, ਮੈਨੂੰ ਲੱਗਦਾ ਪਿਆ ਡਰ, ਮੈਂ ਤਾਂ ਨਹੀਂ ਅੰਦਰ ਜਾਂਦਾ ਮੈਂ।
ਕੋਈ ਚੱਕਰ, ਮੈਂ ਉਦੋਂ ਅੰਦਰ ਹੀ ਸੀਗੀ, ਅੰਦਰ ਹੀ ਸੀ। ਜਾਣਾ ਤਾਂ ਆ ਜਾਓ, ਅਗਲੇ ਕਹਿੰਦਾ ਇੱਦਾਂ ਖੜੇ ਹੀ ਨਾ ਹੋਇਆ ਕਰੋ ਬਸ।
ਨਹੀਂ, ਕਹਿਣਾ ਤਾਂ ਕਿਸੇ ਨੇ ਨਹੀਂ ਕੁਛ ਹੈਗਾ ਵਾ ਇੱਥੇ ਸਾਨੂੰ।
ਅਗਲੇ ਜਿੱਥੇ ਮੈਂ ਜਾਂਦੀ, ਅਗਲੇ ਕਹਿੰਦੇ ਇੱਦਾਂ ਲੈ ਕੇ
ਮੈਨੂੰ ਆਹ ਦੱਸੋ, ਇੱਕ ਬੰਦੇ ਦਾ ਮੈਂ ਕਿੰਨੇ ਦੇਵਾਂ? 500 ਚੱਲੂਗਾ?
ਯਾਰ, 500।
ਨਹੀਂ ਨਹੀਂ, ਜਿੱਦਾਂ ਤੁਸੀਂ ਕਿਹਾ, 1200 ਕਿਹਾ ਕਿ 1000 ਰੁਪਇਆ ਕਿਹਾ?
1200 ਮੈਂ ਕਿਹਾ ਸੀ, 400 ਰੂਮ ਦਾ ਲੈਣਾ, 600 ਮੈਂ ਲੈਣਾ।
ਅੱਛਾ, ਤੇ ਹੋਟਲ ਵਾਲੇ ਪੱਕਾ ਦਿੰਦੇ ਆ ਨਾ?
ਹਾਂਜੀ ਹਾਂਜੀ।
ਕਿਹੜੇ ਥਾਣੇ ਜਾਂਦਾ ਇੱਥੇ, ਕਿਹੜਾ ਥਾਣਾ ਲੱਗਦਾ?
ਯਾਰ, ਮੈਨੂੰ ਡਰ ਲੱਗਦਾ ਜੀ।
ਉਹ ਯਾਰ, ਕੋਈ ਚੱਕਰ ਨਹੀਂ ਯਾਰ, ਤੁਹਾਡੀ ਮਰਜ਼ੀ।
ਮੇਰੀ ਗੱਲ ਤਾਂ ਸੁਣ ਲਓ, ਇੱਕ ਮਿੰਟ ਗੱਲ ਤਾਂ ਸੁਣ ਲਓ।
ਤੇਰੀ ਗੱਲ ਬੇਟਾ ਕਿਸੇ ਨੇ ਨਹੀਂ ਸੁਣਨੀ, ਤੇਰੀ ਗੱਲ, ਤੇਰੀ ਗੱਲ ਕਿਸੇ ਨੇ ਨਹੀਂ ਸੁਣਨੀ। ਹੁਣ ਸਾਡੀ ਵਾਰੀ ਸੁਣਾਉਣ ਦੀ। ਆ ਜਾਓ। ਸੋ ਤਸਵੀਰਾਂ ਤੁਸੀਂ ਜਿਹੜੀਆਂ ਵਾ ਦੇਖ ਹੀ ਚੁੱਕੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈ, ਓਏ ਹੱਥ ਨਾਲ। ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ, ਜਿੱਥੇ ਜਿਹੜਾ ਸ਼ਰੇਆਮ ਦੇਹ ਵਪਾਰ ਦਾ ਜਿਹੜਾ ਕੰਮ ਹੈ ਉਹ ਚੱਲਦਾ ਪਿਆ। ਸੋ ਦੇਖ ਸਕਦੇ ਹੋ।
ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ, ਜਿੱਥੇ ਲਗਾਤਾਰ ਦੇਹ ਵਪਾਰ ਦਾ ਜਿਹੜਾ ਕੰਮ ਹੈ ਉਹ ਚੱਲਦਾ ਪਿਆ। ਉਹ ਦਿਓ ਦੂਜਾ ਫੋਨ। ਸੋ ਤੁਹਾਨੂੰ ਦੇਖੋ ਤਸਵੀਰਾਂ ਜਿਹੜੀਆਂ ਹੁਣ ਆ ਤੁਹਾਡੇ ਨਾਲ ਜਿਹੜੀਆਂ ਰੂਬਰੂ ਅਸੀਂ ਕਰਵਾ ਦਿੰਦੇ ਆ। ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਇਹਨਾਂ ਦਾ ਕਹਿਣਾ ਇਹ ਵੀ ਆ ਕਿ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਵੀ ਜਿਹੜਾ ਆ ਪੈਸੇ ਲੈਂਦਾ ਆ। ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ। ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਕੰਮ ਹੈ ਲਗਾਤਾਰ ਨਜ਼ਰ ਆ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਲੈਕਸ਼ਨ ਦਾ ਜਿਹੜਾ ਸਮਾਂ ਹੈ ਉਹ ਵੀ ਚੱਲ ਰਿਹਾ ਹੈ। ਤੁਸੀਂ ਆਪ ਹੀ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀ ਸਰਕਾਰਾਂ ਹੈ ਜਿਸਮ ਫਰੋਸ਼ੀ ਦੇ ਧੰਦੇ ਵਿੱਚ ਵੀ ਜਿਹੜੀਆਂ ਠੱਲ ਨਹੀਂ ਪਾ ਰਹੀਆਂ। ਹੈਰਾਨਗੀ ਵਾਲੀ ਗੱਲ ਹੈ ਕਿ ਜਲੰਧਰ ਸ਼ਹਿਰ ਦੇ ਮੇਨ ਬੱਸ ਅੱਡੇ ਦੀ ਜੇ ਗੱਲ ਕਰੀਏ, ਬੱਸ ਅੱਡੇ ਦੀਆਂ ਇਹ ਤਸਵੀਰਾਂ ਨੇ ਜਿਹਦੇ ਵਿੱਚ ਸ਼ਰੇਆਮ ਦੇਹ ਵਪਾਰ ਦਾ ਕੰਮ ਜਿਹੜਾ ਹੈ ਧੜੱਲੇ ਦੇ ਨਾਲ ਜਿਹੜਾ ਹੈ ਚੱਲਦਾ ਪਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਕਹਿਣਾ ਇਹ ਹੈ ਕਿ ਆਈਡੀ ਪ੍ਰੂਫ ਵੀ ਹੋਟਲਾਂ ਦੇ ਵਿੱਚ ਜਿਹੜਾ ਆ ਹੁਣ ਤੁਹਾਡਾ ਨਹੀਂ ਲੱਗੇਗਾ, ਕਿਉਂਕਿ ਸਾਡੇ ਜਿਹੜੇ ਪੈਸੇ ਆ ਉਹ ਚੱਲਦੇ ਆ। ਪ੍ਰਸ਼ਾਸਨ ਜਿਹੜਾ ਹੈ ਉਹ ਵੀ ਜਿਹੜਾ ਆ ਪੈਸੇ ਸਾਡੇ ਤੋਂ ਲੈਂਦਾ ਹੈ, ਜਿਹਦਾ ਸਟਿੰਗ ਆਪਰੇਸ਼ਨ ਜਿਹੜਾ ਆ ਸਾਡੇ ਵੱਲੋਂ ਕੀਤਾ ਗਿਆ ਸੀਗਾ। ਤੁਹਾਨੂੰ ਹੁਣ ਉਹ ਤਸਵੀਰਾਂ ਜਿਹੜੀਆਂ ਸਟਿੰਗ ਆਪਰੇਸ਼ਨ ਦੀਆਂ ਵੀ ਰੂਬਰੂ ਕਰਵਾ ਰਹੇ ਆ। ਸੋ ਤਸਵੀਰਾਂ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੁਣ ਜਿਹੜੀ ਲੇਡੀਜ਼ ਹੈ ਜਿਹੜੀ ਦੇਹ ਵਪਾਰ ਦਾ ਕੰਮ ਬੱਸ ਸਟੈਂਡ ਦੇ ਵਿੱਚ ਜਿਹੜੇ ਕਰਦੇ ਪਏ ਆ, ਹੁਣ ਰਫੂ ਚੱਕਰ ਹੋ ਰਹੇ ਆ। ਉੱਥੇ ਹੀ ਹੈਰਾਨਗੀ ਵਾਲੀ ਗੱਲ ਹੈ ਕਿ ਜੇ ਮੀਡੀਆ ਇਸ ਜਗ੍ਹਾ ਤੇ ਪਹੁੰਚ ਸਕਦੀ ਹੈ ਤੇ ਪ੍ਰਸ਼ਾਸਨ ਆਖਿਰ ਇੰਨੀ ਸਮੇਂ ਦਾ ਜਿਹੜਾ ਸੁਸਤ ਕਿਉਂ ਬੈਠਾ ਹੈ? ਤਸਵੀਰਾਂ ਦਿਖਾਉਂਦੇ ਹਾਂ ਹੁਣ ਪ੍ਰਸ਼ਾਸਨ ਜਿਹੜਾ ਆ ਉਹ ਸੁਸਤ ਕਿਉਂ ਹੈ।
ਹੋਟਲ 'ਚ? ਕਿਹੜੇ ਹੋਟਲ?
ਆ ਇੱਥੇ ਲੱਗੇ ਹੀ ਆ।
ਆਈਡੀ ਪ੍ਰੂਫ ਦੇਣਾ ਪੈਣਾ ਯਾਰ।
ਨਹੀਂ, ਕੋਈ ਨਹੀਂ, ਉੱਥੇ ਨਹੀਂ ਲੱਗਦਾ।
ਲੈਂਦੇ ਨਹੀਂ ਆਈਡੀ ਪ੍ਰੂਫ?
ਨਹੀਂ।
ਤੇ ਕਿਹੜਾ ਹੋਟਲ ਕਿਹੜਾ?
ਹਾਂਜੀ। ਆ ਇੱਥੇ ਠੇਕੇ ਤੋਂ ਪਹਿਲਾਂ ਨਹੀਂ ਜਿਹੜਾ, ਇੱਥੋਂ ਜਾ ਕੇ।
Prince hotel?
ਨਹੀਂ ਨਹੀਂ, ਹਾਂ, ਪਲਾਜ਼ਾ।
ਪਲਾਜ਼ਾ? ਯਾਰ ਉੱਥੇ ਰੇਡ ਰੂਡ
ਉਹ ਨਹੀਂ, ਮੈਂ ਉੱਥੇ ਜਾਂਦੀ ਹਾਂ ਡੇਲੀ, ਇੱਦਾਂ
ਕੋਈ ਚੱਕਰ ਤਾਂ ਨਹੀਂ?
ਨਹੀਂ, ਕੋਈ ਚੱਕਰ
ਤੇ ਛੋਟ ਦਾ ਵੀ ਹਿਸਾਬ ਕਿਤਾਬ?
ਹਾਂਜੀ, 1000 ਰੁਪਈਆ ਉੱਥੇ ਰੂਮ।
ਉਹ ਪਿੱਛੇ ਗੱਲਾਂ ਮਾਰਦਾ। ਕੰਡਮ ਲਵਾ ਕੇ ਕਿੱਦਾਂ?
ਹਾਂ, ਨਹੀਂ, ਉਹ ਬਿਨਾਂ
ਬਿਨਾਂ ਕੰਡਮ ਤੇ ਬਾਹਰ ਸੈਟਿੰਗ ਕਰਾਉਣੀ।
ਮਾਰੀ ਕੁੜੀ ਦੇ ਕਿੱਥੇ ਜਾਂਦੀ ਪਈ, ਉਹ
ਪਿੱਛੇ ਜਾਓ, ਪਿੱਛੇ ਜਾਓ, ਪਿੱਛੇ ਜਾਂਦੇ, ਉਹ ਅੱਗੇ ਜਾਂਦੀ ਪਈ ਬਾਈਕ ਕੱਪੜੇ ਵਾਲੀ।
ਇੱਥੇ ਆਪਣਾ ਭਾਈ ਪੀਜੀ।
ਭੱਜ ਕੇ।
ਮੈਂ ਐਕਚੁਅਲੀ ਇੱਥੇ ਦਾ ਨਹੀਂ ਹੈਗਾ ਨਾ, ਮੈਂ ਲੁਧਿਆਣੇ ਦਾ।
ਸੋ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਜਿਹੜੀ ਲੜਕੀ ਹੈ ਜਿਹੜੀ ਸਾਫ਼ ਸ਼ਰੇਆਮ ਜਿਹੜੀ ਕਹਿ ਰਹੀ ਹੈ ਕਿ ਪ੍ਰਸ਼ਾਸਨ ਨੂੰ ਜਿਹੜੇ ਆ ਪੈਸੇ ਜਾਂਦੇ ਆ, ਹੋਟਲ ਵਾਲੇ ਵੀ ਜਿਹੜਾ ਮਹੀਨਾ ਭਰਦੇ ਆ, ਇਸ ਕਰਕੇ ਜਿਹੜੀ ਪੁਲਿਸ ਰੇਡ ਨਹੀਂ ਕਰਦੀ। ਉਸ ਤੋਂ ਬਾਅਦ ਜਿਹੜੀ ਲੜਕੀ ਹੈ 9 ਤੋਂ 11 ਹੋ ਗਈ ਹੈ। ਸੋ ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਕੱਟਾ ਜਿਹਾ ਕਿੱਦਾਂ ਭੱਜਦਾ ਈ ਓਏ।
ਸੋ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰਾ ਦਿੰਦੇ ਹਾਂ, ਦੇਖ ਸਕਦੇ ਹੋ ਲੜਕੀ ਜਿਹੜੀ ਹੈ ਕਿਸ ਤਰ੍ਹਾਂ ਹੁਣ ਦੌੜਦੀ ਪਈ ਹੈ।
ਮਗਰ ਲਾ ਬਈ, ਬਈ, ਬਈ।
ਸੋਂਦੀ ਜਲਦੀ।
ਚੱਲ, ਚੱਲ, ਚੱਲ।
ਚੱਲ, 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 ਸੋਂਦੀ ਜਲਦੀ ਆ।
ਚੱਲ, ਚੱਲ, ਚੱਲ। ਲਾ ਇਹਨੂੰ ਮਗਰ ਲਾ। ਗੰਦ ਪਾਇਆ ਇਹਨਾਂ ਨੇ। ਵਾੜ ਦੇ ਗਲੀ 'ਚ ਤੂੰ। ਗੇਰ ਪਾ।
ਖਿੱਚੋ ਭਾਜੀ, ਜਲਦੀ ਖਿੱਚੋ ਭਾਜੀ ਯਾਰ। ਬਸ ਰੋਕ ਲਓ ਭਾਜੀ, ਰੋਕ ਲਓ। ਸੋ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਆ ਹੁਣ। ਲੜਕੀਆਂ ਵੀ ਘੁੰਮਦੀਆਂ, ਕੋਈ ਕਿਸੇ ਦੀ ਰਾਤ ਵੇਲੇ ਛੁੱਟੀ ਹੁੰਦੀ ਹੈ, ਉਹ ਘਰ ਦੇ ਵਿੱਚ ਜਾਂਦੇ ਆ।
ਬਹੁਤ ਕੁਝ ਹੁੰਦਾ ਇੱਥੇ।
ਮੈਂ ਉਹੀ ਤੁਹਾਨੂੰ ਕਹਿ ਰਿਹਾ, ਇੱਧਰ ਜਿੱਦਾਂ ਬੱਸ ਸਟੈਂਡ ਆ, ਲੋਕੀ ਆਉਂਦੇ ਆ, ਇੱਥੋਂ ਜਾਂਦੇ ਆ, ਕਈ ਘਰ ਦੀਆਂ ਕੁੜੀਆਂ ਜਿਹੜੀ ਕੰਮ ਕਰਦੀਆਂ, ਉਹਨਾਂ ਨੂੰ ਜਦੋਂ ਲੋਕੀ ਇਸ ਤਰ੍ਹਾਂ ਪੁੱਛਦੇ ਆ ਕਿ ਹਾਂਜੀ ਜਾਣਾ ਹੈ, ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਗੱਲ ਨੂੰ?
ਜੀ, ਬਹੁਤ ਜ਼ਿਆਦਾ ਇੱਥੇ ਗਲਤ ਹਿਸਾਬ ਹੋਇਆ ਪਿਆ, ਸੇਫਟੀ ਕੁਝ ਵੀ ਨਹੀਂ ਹੈਗੀ। ਸਾਰੇ ਜਣੇ ਇੱਥੇ ਕੋਈ ਵੀ ਜਾਂਦਾ ਆ, ਆਪਣੇ ਆਪ ਨੂੰ ਕੁਝ ਵੀ ਗਲਤ ਸਮਝਦੇ ਆ। ਬੱਸ ਸਟੈਂਡ ਚੌਂਕ ਦੇ ਵਿੱਚ ਵੀ ਮੁੰਡੇ ਕੁੜੀਆਂ ਇੱਥੇ ਸ਼ਰੇਆਮ ਘੁੰਮਦੀਆਂ।
ਓਕੇ।
ਇੱਥੇ ਆ ਨਾਲ ਹੀ ਪਾਰਕ ਹੈਗਾ ਪਿੱਛੇ ਗਲੀ ਦੇ ਵਿੱਚ, ਨਾਲ ਹੀ ਮੁੰਡੇ ਕੁੜੀਆਂ ਉੱਥੇ ਬੈਠੇ ਹੁੰਦੇ ਆ। ਰਾਤ ਨੂੰ ਤੁਸੀਂ 8 ਵਜੇ ਦੇਖ ਲਿਆ ਕਰੋ ਆ ਕੇ, ਨਾਲ ਹੀ ਗੱਡੀਆਂ ਖੜੀਆਂ ਹੁੰਦੀਆਂ, ਰੋਜ਼ ਮੁੰਡੇ ਕੁੜੀਆਂ ਉਹਨਾਂ ਨੂੰ ਲੈ ਕੇ ਜਾਂਦੇ ਆ ਸ਼ਰੇਆਮ ਹੀ। ਕੋਈ ਹੈ ਨਹੀਂ ਇੱਥੇ, ਕੋਈ ਸੇਫਟੀ ਵਾਲਾ ਕੁਝ ਨਹੀਂ ਹੈਗਾ। ਭਾਵੇਂ ਆਹ ਗਲੀ ਦੇਖ ਲਓ, ਚਾਹੇ ਦੀ ਬੈਕ ਸਾਈਡ ਗਲੀ ਦੇਖ ਲਓ, ਸਾਫ਼ ਹੀ ਜਾਂਦੇ ਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਯੁਵਕ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਯੁਵਕ ਦਾ ਕਹਿਣਾ ਵੀ ਇਹੀ ਸੀਗਾ ਕਿ ਲੋਕਾਂ ਨੂੰ ਜਿਹੜੀ ਹੈ ਖਾਸੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਪਰ ਹੈਰਾਨਗੀ ਵਾਲੀ ਗੱਲ ਹੈ, ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਅਸੀਂ ਇਹ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਕਰ ਰਹੇ ਹਾਂ, ਕਿਉਂਕਿ ਜੇ ਉੱਥੇ ਹੀ ਲੋਕਾਂ ਦਾ ਕਈਆਂ ਦਾ ਕਹਿਣਾ ਇਹ ਵੀ ਹੁੰਦਾ ਹੈ ਕਿ ਲੜਕੀ ਜਿਹੜੀ ਹੈ ਕਿਸੇ ਪਰੇਸ਼ਾਨੀ ਦੇ ਚੱਲਦੇ ਸ਼ਾਇਦ ਹੋ ਸਕਦਾ ਹੈ ਕਿ ਦੇਹ ਵਪਾਰ ਦਾ ਕੰਮ ਕਰ ਰਹੀ ਹੈ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਰੇਸ਼ਾਨੀ ਜਿਹੜੀ ਹੈ ਕਿਸੇ ਤਰ੍ਹਾਂ ਦੀ ਨਹੀਂ ਹੈਗੀ, ਕਿਉਂਕਿ ਹੁਣ ਜੇ ਗੱਲ ਕਰੀ ਲੜਕੀਆਂ ਨਸ਼ਿਆਂ ਦੀ ਜਿਹੜੀ ਆਦੀ ਹੋ ਗਈ ਹੈ ਤੇ ਨਸ਼ੇ ਦਾ ਸੇਵਨ ਕਰਨ ਲਈ ਹੁਣ ਜਿਹੜਾ ਕੁੜੀਆਂ ਨੇ ਸਰੀਰ ਵੇਚਣਾ ਵੀ ਇੱਥੇ ਸ਼ੁਰੂ ਕਰ ਦਿੱਤਾ ਹੈ। ਸੋ ਪੰਜਾਬ ਦੇ ਵਿੱਚ ਜਿਹੜੇ ਜੇ ਗੱਲ ਕਰੀਏ ਸੱਤਵੀਂ ਲਹਿਰ ਜੋ ਕਿ ਨਸ਼ੇ ਹੀ ਚੱਲ ਪਈ ਹੈ, ਜੋ ਕਿ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜੀ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਬੰਦ ਕੀਤੀਆਂ ਜਾਣ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦਾ ਕੁਝ ਵੀ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਿਹਾ ਕਿ ਕੋਈ ਜਗ੍ਹਾ ਤੇ ਸਟ੍ਰਿਕਟਨੈਸ ਜਿਹੜੀ ਹੈ ਵਰਤੀ ਜਾ ਰਹੀ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਗੇ ਵੀ ਅਸੀਂ ਖਬਰਾਂ ਜਿਹੜੀਆਂ ਵਾ ਪ੍ਰਕਾਸ਼ਿਤ ਕਰ ਚੁੱਕੇ ਹਾਂ। ਉੱਥੇ ਤੁਹਾਨੂੰ ਦੱਸ ਦਈਏ ਕਿ ਸਾਡੇ ਖਬਰਾਂ ਪ੍ਰਕਾਸ਼ਿਤ ਕਰਨ ਦਾ ਮੇਨ ਜਿਹੜਾ ਕਾਰਨ ਹੈ ਉਹ ਇਹ ਹੈ ਕਿ ਕਿਉਂ ਕਈ ਵਾਰੀ ਜਿਹੜਾ ਆ ਸਾਨੂੰ ਪਰਸਨਲ ਮੈਸੇਜ ਜਿਹੜੀਆਂ ਵਾ ਉਹ ਲੜਕੀਆਂ ਵੀ ਕਰਦੀਆਂ, ਕਿਉਂਕਿ ਨਿਊਜ਼ ਚੈਨਲ ਹੈ, ਲੜਕੇ ਵੀ ਦੇਖਦੇ ਆ, ਲੜਕੀਆਂ ਵੀ ਦੇਖਦੀਆਂ, ਹਰ ਕੋਈ ਦੇਖਦਾ ਹੈ। ਸੋ ਲੜਕੀਆਂ ਵੱਲੋਂ ਵੀ ਸਾਡੇ ਜਿਹੜੇ ਬਾਹਰ ਮੈਸੇਜ ਕੀਤੇ ਜਾਂਦੇ ਕਿ ਜਦੋਂ ਰਾਤ ਦੇ ਸਮੇਂ ਜਦੋਂ ਸਾਨੂੰ ਛੁੱਟੀ ਹੁੰਦੀ ਹੈ, ਜਦੋਂ ਅਸੀਂ ਉੱਥੋਂ ਨਿਕਲਦੇ ਹਾਂ ਤੇ ਜਿਹੜਾ ਆ ਸਾਨੂੰ ਵੀ ਕਈ ਵਾਰੀ ਮੁੰਡੇ ਜਿਹੜੇ ਆ ਰੋਕ ਕੇ ਪੁੱਛ ਲੈਂਦੇ ਆ ਕਿ ਮੈਡਮ ਤੁਸੀਂ ਜਾਣਾ ਹੈ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਜਦੋਂ ਕਿਸੇ ਪਰਿਵਾਰਿਕ ਲੜਕੀ ਨੂੰ ਬਾਰ-ਬਾਰ ਇਸ ਤਰ੍ਹਾਂ ਦੀ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੋਊਗਾ ਤੇ ਜਿਹੜਾ ਪ੍ਰਸ਼ਾਸਨ ਹੈ ਕਿਸ ਤਰ੍ਹਾਂ ਦੀ ਕਾਰਵਾਈ ਨਹੀਂ ਜੇ ਕਰੂਗਾ, ਤੁਸੀਂ ਸੋਚ ਸਕਦੇ ਹੋ ਕਿ ਉਸ ਟਾਈਮ ਜਲੰਧਰ ਸਿਟੀ ਨੂੰ ਸਮਾਰਟ ਸਿਟੀ ਕਿਸੇ ਦਾ ਕਹਿਣ ਦਾ ਜਿਹੜਾ ਦਿਲ ਕਰੇਗਾ ਜਾਂ ਨਹੀਂ ਕਰੇਗਾ। ਉੱਥੇ ਹੀ ਇੱਕ ਹੋਰ ਵੀ ਜਿਹੜਾ ਆ ਕਾਰਨ ਹੈ, ਕਿਉਂਕਿ ਜਿਹੜੀ ਇਹ ਲੜਕੀਆਂ ਵਾ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਵੀਡੀਓ ਦੇ ਵਿੱਚ ਸਾਫ਼ ਕਹਿ ਰਹੇ ਕਿ ਸਾਨੂੰ ਕਿਸ ਤਰ੍ਹਾਂ ਦੀ ਕੋਈ ਸੇਫਟੀ ਦੀ ਲੋੜ ਨਹੀਂ ਹੈਗੀ, ਵਿਦਆਊਟ ਸੇਫਟੀ ਵੀ ਅਸੀਂ ਸਾਰਾ ਕੁਝ ਕਰ ਸਕਦੇ ਹਾਂ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਲੜਕੀਆਂ ਜਿਹੜੀ ਇਸ ਤਰ੍ਹਾਂ ਦਾ ਜਿਹੜਾ ਕੰਮ ਕਰਦੀਆਂ, ਵਿਦਆਊਟ ਸੇਫਟੀ ਜਦੋਂ ਕਰਦੀਆਂ, ਤਾਂ ਉਹਨਾਂ ਨੂੰ ਜਿਹੜਾ ਬਿਮਾਰੀਆਂ ਜਿਹੜੀਆਂ ਲੱਗ ਸਕਦੀਆਂ, ਤੇ ਜੇ ਕੋਈ ਹੋਰ ਵਿਅਕਤੀ ਜੇ ਕੋਈ ਉੱਥੇ ਜਾਂਦਾ ਹੈ ਕਿਸੇ ਲੜਕੀ ਨੂੰ ਮਿਲਣ ਵਾਸਤੇ ਤੇ ਉਹ ਵੀ ਜਿਹੜਾ ਇਸ ਬਿਮਾਰੀ ਦਾ ਜਿਹੜਾ ਆ ਸ਼ਿਕਾਰ ਜਿਹੜਾ ਆ ਹੋ ਸਕਦਾ ਹੈ। ਇਹੀ ਕਾਰਨ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਏਡਸ ਹੈ ਉਹ ਬਿਲਕੁਲ ਜਿਹੜਾ ਨਾਰਮਲ ਹੋਣ ਲੱਗ ਗਿਆ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਵੱਲ ਵੀ ਜਿਹੜਾ ਸਖਤ ਤੋਂ ਸਖਤ ਜਿਹੜਾ ਹੈ ਕਦਮ ਚੁੱਕਣ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਸਖਤ ਤੋਂ ਸਖਤ ਕਦਮ ਚੱਕ ਕੇ ਜਿਹੜਾ ਇਸ ਤਰ੍ਹਾਂ ਦਾ ਦੇਹ ਵਪਾਰ ਦਾ, ਜਿਸਮ ਫਰੋਸ਼ੀ ਦਾ ਜਿਹੜਾ ਧੰਦਾ ਹੋ ਰਿਹਾ, ਜਿਹੜਾ ਉਹਨੂੰ ਆ ਉਹ ਬੰਦ ਕਰ ਦਿੱਤਾ ਜਾਵੇ। ਉੱਥੇ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੀ ਲੜਕੀ ਨੇ ਸਾਫ਼ ਤੌਰ ਤੇ ਜਿਹੜਾ ਸਟਿੰਗ ਆਪਰੇਸ਼ਨ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਲੜਕੀ ਨੇ ਕਿਹਾ ਕਿ ਹੋਟਲ ਵਾਲੇ ਜਿਹੜੇ ਆ ਬਿਲਕੁਲ ਆਈਡੀ ਪ੍ਰੂਫ ਨਹੀਂ ਲੈਂਦੇ ਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਹੈ ਪੈਸੇ ਅਸੀਂ ਭਰਦੇ ਹਾਂ। ਸੋ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਗੱਲਾਂ ਸੱਚੀਆਂ ਝੂਠੀਆਂ ਤੇ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗਣਗੀਆਂ। ਪਰ ਉਸ ਹੋਟਲ ਦੇ ਵਾਲੇ ਨਾਲ ਵੀ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜੀ ਪਲਾਜ਼ਾ ਹੋਟਲ ਜਿਹੜਾ ਨਾਮ ਸਾਹਮਣੇ ਆਇਆ, ਜਿਹੜਾ ਲੜਕੀ ਨੇ ਲਿੱਤਾ ਹੈ, ਕਿ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕੀਤੀ ਜਾਵੇ ਕਿ ਵਿਦਆਊਟ ਆਈਡੀ ਪ੍ਰੂਫ ਜਿਹੜੇ ਆ ਤੁਸੀਂ ਕਿਉਂ ਕਿਸੇ ਰੂਮ ਦਿੰਦੇ ਆ, ਕਿਉਂਕਿ ਹੋ ਸਕਦਾ ਹੈ ਕਿਸੇ ਤਰ੍ਹਾਂ ਦੀ ਅਣਸੁਭਾਵਿਕ ਘਟਨਾ ਬੱਸ ਸਟੈਂਡ ਜਿਸ ਤਰ੍ਹਾਂ ਪੈਂਦਾ ਹੈ, ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹੜੇ ਆਤੰਕੀ ਹਮਲੇ ਵੀ ਜਿਹੜੇ ਹੋਣੇ ਸ਼ੁਰੂ ਹੋਏ ਆ, ਉਹਦੇ ਵਿੱਚ ਵੀ ਕਾਫੀ ਜਗ੍ਹਾ ਦਾ, ਕਾਫੀ ਥਾਵਾਂ ਦਾ, ਧਾਰਮਿਕ ਸਥਾਨਾਂ ਦਾ ਵੀ ਜਿਹੜਾ ਜ਼ਿਕਰ ਕੀਤਾ ਗਿਆ ਸੀਗਾ ਕਿ ਬਲਾਸਟ ਦੇ ਵਿੱਚ ਜਿਹੜੀ ਉਡਾ ਦਿੱਤੀਆਂ ਜਾਣਗੀਆਂ। ਸੋ ਵਿਦਆਊਟ ਆਈਡੀ ਪ੍ਰੂਫ ਜਦੋਂ ਕੋਈ ਕਿਸੇ ਨੂੰ ਕਮਰਾ ਦਿੰਦਾ ਹੈ ਤੇ ਹੋ ਸਕਦਾ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਵੀ ਅਣਸੁਭਾਵਿਕ ਘਟਨਾ ਜੇ ਕੋਈ ਵਾਪਰ ਸਕਦੀ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਵੀ ਲੌਜ ਹੈਗੇ ਆ ਜਾਂ ਸਸਤੇ ਹੋਟਲ ਹੈਗੇ ਆ, ਇਹਨਾਂ ਉੱਤੇ ਵੀ ਜਿਹੜਾ ਸ਼ਿਕੰਜਾ ਜਿਹੜਾ ਆ ਕੱਸਣਾ ਚਾਹੀਦਾ ਹੈ ਕਿ ਕਿਸੇ ਵਿਅਕਤੀ ਨੂੰ ਜਿਹੜਾ ਆ ਬਿਲਕੁਲ ਵੀ ਵਿਦਆਊਟ ਆਈਡੀ ਪ੍ਰੂਫ ਜੇ ਗੱਲ ਕਰੀਏ ਹੋਟਲ ਦੇ ਵਿੱਚ ਰੂਮ ਨਾ ਦਿੱਤਾ ਜਾਵੇ ਤੇ ਇਸ ਤਰ੍ਹਾਂ ਦੇ ਜਿਹੜੇ ਦੇਹ ਵਪਾਰ ਦੇ ਜਿਹੜੇ ਧੰਦੇ ਚੱਲ ਰਹੇ ਆ, ਉਹ ਵੀ ਜਿਹੜੇ ਬੰਦ ਕਰਵਾ ਦਿੱਤੇ ਜਾਣ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਇਸ ਚੀਜ਼ ਦੇ ਉੱਤੇ ਐਕਟਿਵ ਹੁੰਦਾ ਹੈ। ਕੈਮਰਾਮੈਨ ਜਤਿੰਦਰ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸਏਰਾ ਟੀਵੀ, ਜਲੰਧਰ।